ਸਾਲੀ ਦੇ ਇਸ਼ਕ ਵਿੱਚ ਪਾਗਲ ਹੋਇਆ ਜੀਜਾ, ਵੱਡੀ ਦੇ ਨਾਲ ਰਿਸ਼ਤਾ ਤੋੜ ਕੇ ਛੋਟੀ ਭੈਣ ਨੂੰ ਬਣਾ ਲਿਆ ਪਤਨੀ। ਵੱਡੀ ਭੈਣ ਦਾ ਹੁਣ ਰੋ ਰੋ ਕੇ ਹੋਇਆ ਬੁਰਾ ਹਾਲ। ਕਹਿੰਦੇ ਨੇ ਕਿ ਪਿਆਰ ਅੰਨ੍ਹਾ ਹੁੰਦਾ ਹੈ, ਪਰ ਕੀ ਇਹ ਪਿਆਰ ਇੰਨਾ ਅੰਨ੍ਹਾ ਹੈ ਕਿ ਇਹ ਸਾਰਿਆਂ ਹੀ ਰਿਸ਼ਤਿਆਂ ਨੂੰ ਭੁੱਲ ਜਾਂਦਾ ਹੈ ਤੇ ਇਹ ਰਿਸ਼ਤਿਆਂ ਦੀ ਸਮਝ ਬਿਲਕੁਲ ਹੀ ਆਪਣੇ ਦਿਮਾਗ ਚੋਂ ਕੱਢ ਦਿੰਦਾ ਹੈ? ਹਾਲ ਹੀ ਵਿੱਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਦੇ ਵਿੱਚ ਇੱਕ ਦੁਰਲੱਭ ਘਟਨਾ ਵਾਪਰ ਚੁੱਕੀ ਹੈ ਤੇ ਇਸ ਘਟਨਾ ਨੇ ਸਭ ਨੂੰ ਹੀ ਹੈਰਾਨ ਕਰਕੇ ਰੱਖ ਦਿੱਤਾ ਹੈ। ਇੱਕ ਨੌਜਵਾਨ ਔਰਤ ਦਾ ਵਿਆਹ ਹੁੰਦਾ ਹੈ। ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਹੀ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸ ਦੀ ਭੈਣ ਨੂੰ ਉਸ ਦੇ ਪਤੀ ਦੇ ਨਾਲ ਪਿਆਰ ਹੋ ਜਾਂਦਾ ਹੈ। ਪਤੀ ਨੂੰ ਵੀ ਉਸ ਨਾਲ ਪਿਆਰ ਹੋ ਜਾਂਦਾ ਹੈ। ਵਿਆਹ ਖਤਮ ਹੋ ਗਿਆ ਤੇ ਹੁਣ ਜੀਜਾ ਸਾਲੀ ਇਕੱਠੇ ਵਿਆਹ ਕਰਨ ਵਾਲੇ ਨੇ। ਅਮਰੀਕਾ ਤੋਂ ਇਹ ਮਾਮਲਾ ਸਾਹਮਣੇ ਆਇਆ। ਅਮਰੀਕਾ ਤੋਂ ਇੱਕ ਵਿਲੱਖਣ ਤੇ ਹੈਰਾਨ ਕਰ ਦੇਣ ਵਾਲੀ ਇਹ ਵਿਆਹ ਦੀ ਕਹਾਣੀ ਲੋਕਾਂ ਨੂੰ ਹੈਰਾਨ ਕਰਦੀ ਪਈ ਹੈ। 18 ਸਾਲਾ ਕੈਰਨ ਨੇ ਉਸ ਆਦਮੀ ਦੇ ਨਾਲ ਵਿਆਹ ਕੀਤਾ ਜੋ ਕਦੇ ਉਸ ਦੀ ਭੈਣ ਦਾ ਪਤੀ ਸੀ। ਇਹ ਕਹਾਣੀ TLC ਦੇ TV show ਮਾਈ ਬਿਗ ਫੈਟ, ਜੋ ਕਿ ਅਮਰੀਕਨ ਜਿਪਸੀ ਵੈਡਿੰਗ ਵਿੱਚ ਪ੍ਰਦਰਸ਼ਿਤ ਕੀਤੀ ਗਈ ਸੀ, ਜਿੱਥੇ ਗੁੰਝਲਦਾਰ ਰਿਸ਼ਤੇ, ਪਰਿਵਾਰਕ ਗੁੱਸਾ ਤੇ ਖੁੱਲ੍ਹੇ ਟਕਰਾਅ ਦਾ ਖੁਲਾਸਾ ਹੋਇਆ ਸੀ। ਕੈਰਨ ਨੇ ਮੈਸਨ ਦੇ ਨਾਲ ਵਿਆਹ ਕੀਤਾ, ਜੋ 2.5 ਸਾਲ ਪਹਿਲਾਂ ਉਸ ਦੀ ਵੱਡੀ ਭੈਣ ਦੇ ਨਾਲ ਵਿਆਹ ਕਰਵਾ ਚੁੱਕਿਆ ਸੀ ਤੇ ਮੈਲਿਸਾ ਦਾ ਉਹ ਪਤੀ ਸੀ। ਮੈਲਿਸਾ ਇੱਕ ਸਿੰਗਲ ਮਾਂ ਸੀ ਤੇ ਮੈਸਨ ਦੇ ਨਾਲ ਉਸ ਦਾ ਵਿਆਹ ਜ਼ਿਆਦਾ ਦੇਰ ਨਹੀਂ ਚੱਲਿਆ। ਸ਼ੋਅ ਨੇ ਖੁਲਾਸਾ ਕੀਤਾ ਕਿ ਮੈਸਨ ਨੂੰ ਉਸ ਦੇ ਵਿਆਹ ਤੋਂ ਸਿਰਫ 2 ਹਫ਼ਤੇ ਬਾਅਦ ਹੀ ਕੈਰਨ ਤੇ ਕ੍ਰਸ਼ ਹੋ ਗਿਆ ਤੇ ਮੈਸਨ ਨੇ ਸ਼ੋਅ ਦੇ ਵਿੱਚ ਇਹ ਗੱਲ ਖੁੱਲ੍ਹ ਕੇ ਦੱਸੀ ਤੇ ਉਸਨੇ ਆਖਿਆ ਕਿ ਮੇਰਾ ਵਿਆਹ ਮੈਲਿਸਾ ਦੇ ਨਾਲ ਹੋਇਆ ਸੀ, ਪਰ ਇਹ ਕਾਮਯਾਬ ਨਹੀਂ ਹੋਇਆ। ਉਹ ਬਿਲਕੁਲ ਜਿਪਸੀ ਪਤਨੀ ਵਰਗੀ ਨਹੀਂ ਸੀ ਤੇ ਉਹ ਅਕਸਰ ਬਿਨਾਂ ਕਿਸੇ ਨੋਟਿਸ ਦੇ ਗਾਇਬ ਹੋ ਜਾਂਦੀ ਸੀ, ਘਰ ਨਹੀਂ ਰਹਿੰਦੀ ਸੀ। ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ। ਤੇ ਮੈਸਨ ਨੇ ਦੋਸ਼ ਲਗਾਇਆ ਕਿ ਕੈਰਨ ਹੀ ਉਹੀ ਸੀ ਜੋ ਉਸ ਨੂੰ ਮੈਲਿਸ ਬਾਰੇ ਦੱਸਦੀ ਸੀ। ਉਸਨੇ ਆਖਿਆ ਕਿ ਕੈਰਨ ਮੈਨੂੰ ਇਹ ਸਭ ਕੁਝ ਦੱਸਦੀ ਸੀ ਜੋ ਹੋ ਰਿਹਾ ਸੀ। ਜਿੰਨਾ ਜ਼ਿਆਦਾ ਉਹ ਮੈਨੂੰ ਦੱਸਦੀ ਸੀ, ਉਨਾ ਹੀ ਮੈਨੂੰ ਲੱਗਦਾ ਸੀ ਉਹ ਮੇਰੀ ਪਰਵਾਹ ਕਰਦੀ ਹੈ ਤੇ ਮੇਰੀ ਪਤਨੀ ਨੂੰ ਮੇਰੀ ਪਰਵਾਹ ਨਹੀਂ। ਮੈਸਨ ਨੇ ਦਾਅਵਾ ਕੀਤਾ ਕਿ ਮੈਲਿਸਾ ਦੇ ਨਾਲ ਉਸ ਦਾ ਰਿਸ਼ਤਾ ਰੋਮਾਂਟਿਕ ਨਾਲੋਂ ਵਧੇਰੇ ਰਸਮੀ ਸੀ, ਜਦਕਿ ਕੈਰਨ ਦੇ ਨਾਲ ਉਸ ਦੀ ਦੋਸਤੀ ਤੇ ਸਮਝ ਬਹੁਤ ਮਜ਼ਬੂਤ ਸੀ। ਉਸਨੇ ਇਹ ਵੀ ਆਖਿਆ ਕਿ ਕੈਰਨ ਹਰ ਤਰ੍ਹਾਂ ਮੈਲਿਸਾ ਨਾਲੋਂ ਬਿਹਤਰ ਹੈ। ਉਹ ਹਮੇਸ਼ਾ ਮੇਰੇ ਲਈ ਮੌਜੂਦ ਹੈ, ਮੈਨੂੰ ਕਦੇ ਨਹੀਂ ਛੱਡਦੀ। ਰੱਬ ਨੇ ਮੈਨੂੰ ਇੱਕ ਜਿਪਸੀ ਦੂਤ ਦਿੱਤਾ ਹੈ।
ਮੇਰਾ ਵਿਆਹ ਗਲਤ ਭੈਣ ਦੇ ਨਾਲ ਹੋਇਆ ਸੀ, ਪਰ ਹੁਣ ਮੈਨੂੰ ਸਹੀ ਭੈਣ ਮਿਲ ਚੁੱਕੀ ਹੈ, ਯਾਨੀ ਕਿ ਮੇਰੀ ਹੁਣ ਚੰਗੀ ਹਮਸਫਰ ਮੈਨੂੰ ਮਿਲ ਚੁੱਕੀ ਹੈ। ਪਰਿਵਾਰ ਅਤੇ ਸਮਾਜ ਦੇ ਵਿਰੋਧ ਦੇ ਬਾਵਜੂਦ ਵੀ ਦੋਵਾਂ ਨੇ ਇਕੱਠੇ ਰਹਿਣ ਦਾ ਫੈਸਲਾ ਕੀਤਾ ਤੇ ਦੋਵੇਂ ਹੀ ਘਰੋਂ ਭੱਜ ਗਏ ਤੇ ਜਲਦ ਹੀ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਹਨ। ਫੈਸਲਾ ਕੀਤਾ ਤੇ ਇਸ ਵਿਆਹ ਤੋਂ ਸਭ ਤੋਂ ਵੱਧ ਦੁਖੀ ਕੈਰਨ ਦੀ ਭੈਣ ਮੈਲੀਸਾ ਸੀ। 26 ਸਾਲਾ ਮੈਲੀਸਾ ਨੇ ਸ਼ੋਅ ਤੇ ਖੁੱਲ੍ਹ ਕੇ ਆਪਣਾ ਗੁੱਸਾ ਜ਼ਾਹਰ ਕੀਤਾ ਤੇ ਉਸਨੇ ਆਖਿਆ ਕਿ ਕੈਰਨ ਤੇ ਮੈਂ ਬਚਪਨ ਤੋਂ ਬਹੁਤ ਨੇੜੇ ਸੀ। ਉਹ ਮੇਰੀ ਸਭ ਤੋਂ ਚੰਗੀ ਦੋਸਤ ਸੀ। ਮੈਂ ਕਦੇ ਨਹੀਂ ਸੋਚਿਆ ਸੀ ਕਿ ਉਹ ਮੇਰੇ ਨਾਲ ਅਜਿਹਾ ਕਰੇਗੀ। ਮੈਲੀਸਾ ਨੇ ਮੈਸਨ ਨੂੰ ਧੋਖੇਬਾਜ਼ ਕਿਹਾ ਤੇ ਉਹ ਇੱਕ ਡਬਲ ਕ੍ਰਾਸ ਵੂਮਨ ਵੀ ਉਸ ਨੂੰ ਕਿਹਾ ਤੇ ਹੁਣ ਉਹ ਮੇਰੀ ਭੈਣ ਨੂੰ ਡੇਟ ਕਰ ਰਿਹਾ ਹੈ ਤੇ ਮੈਂ ਉਸ ਨੂੰ ਨਫ਼ਰਤ ਕਰਦੀ ਹਾਂ। ਉਹ ਦੁਬਾਰਾ ਧੋਖਾ ਦੇਵੇਗਾ, ਮੈਨੂੰ ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਇਹ ਜਿਪਸੀ ਵਿਆਹ ਮੈਨੂੰ ਬਹੁਤ ਮੂਰਖਤਾ ਭਰਿਆ ਲੱਗਿਆ ਤੇ ਵਿਆਹ ਦੀਆਂ ਰਸਮਾਂ ਸ਼ੁਰੂ ਵਿੱਚ ਸੁਚਾਰੂ ਢੰਗ ਦੇ ਨਾਲ ਚੱਲ ਰਹੀਆਂ ਸਨ, ਪਰ ਫਿਰ ਮੈਲੀਸਾ ਅਤੇ ਉਸ ਦੀ ਮਾਂ ਸ਼ੀਲਾ ਅਚਾਨਕ ਸਮਾਰੋਹ ਦੇ ਵਿੱਚ ਆ ਗਈਆਂ ਤੇ ਉਹਨਾਂ ਨੇ ਇਸ ਮੌਕੇ ਕਾਫੀ ਹੰਗਾਮਾ ਕੀਤਾ। ਮਹਿਮਾਨ ਹੈਰਾਨ ਰਹਿ ਗਏ। ਬਾਅਦ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਮੈਸਨ ਨੇ ਆਖਿਆ ਕਿ ਉਹ ਮੇਰਾ ਵਿਆਹ ਬਰਬਾਦ ਕਰਨਾ ਚਾਹੁੰਦੇ ਸਨ, ਪਰ ਮੈਂ ਅਜਿਹਾ ਨਹੀਂ ਹੋਣ ਦਿੱਤਾ। ਸੋ ਹੈਰਾਨੀਜਨਕ ਮਾਮਲਾ ਹੈ, ਜਿੱਥੇ ਦੋ ਭੈਣਾਂ ਬਚਪਨ ਦੇ ਵਿੱਚ ਇਕੱਠੀਆਂ ਜੰਮੀਆਂ, ਪਲੀਆਂ, ਵੱਡੀਆਂ ਹੋਈਆਂ, ਇਕੱਠੀਆਂ ਖੇਡੀਆਂ, ਇਕੱਠੇ ਖਾਧਾ ਪੀਤਾ। ਵੱਡੀ ਭੈਣ ਦਾ ਜਦੋਂ ਵਿਆਹ ਹੋ ਜਾਂਦਾ ਹੈ ਤੇ ਵਿਆਹ ਨੂੰ ਕੁਝ ਸਮਾਂ ਹੀ ਬੀਤਦਾ ਹੈ ਤਾਂ ਭੈਣ ਦੇ ਘਰ ਵਾਲੇ ਯਾਨੀ ਕਿ ਜੀਜੇ ਦੇ ਵੱਲੋਂ ਆਪਣੀ ਹੀ ਸਾਲੀ ਦੇ ਨਾਲ ਪਿਆਰ ਦੀ ਕਹਾਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ 2.5 ਸਾਲਾਂ ਦੇ ਵਿਆਹ ਦੇ ਬੰਧਨ ਨੂੰ ਖਤਮ ਕਰਕੇ ਉਹ ਆਪਣੀ ਸਾਲੀ ਦੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਕਰਦਾ ਹੈ ਤੇ ਜਿਸ ਨੇ ਸਭ ਨੂੰ ਹੀ ਹੈਰਾਨ ਕਰ ਦਿੱਤਾ। ਪਰਿਵਾਰ ਨੇ ਹੰਗਾਮਾ ਕੀਤਾ। ਪਰਿਵਾਰ ਨੇ ਕਿਹਾ ਕਿ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ, ਪਰ ਦੋਵਾਂ ਨੇ ਟੀਵੀ ਸ਼ੋਅ ਤੇ ਆ ਕੇ ਵਿਆਹ ਕਰਵਾ ਲਿਆ। ਹੁਣ ਇਹ ਮਾਮਲਾ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੁੰਦਾ ਪਿਆ ਹੈ।